ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੁਝ ਸਤਰਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਖਾਲੀ ਹੱਥ। ਕਹਿੰਦੇ, ਖਾਲੀ ਹੱਥ ਮੈਂ ਆਇਆ ਵਿੱਚ ਜਹਾਨ ਦੇ, ਕਰਕੇ ਮੁੱਠੀ ਬੰਦ, ਮੁੱਠੀ ਖੁੱਲ੍ਹੀ ਵਿੱਚੋਂ ਕੁਝ ਨਾ ਮਿਲਿਆ, ਬਸ ਉਂਗਲਾਂ ਸੀ ਪੰਜ। ਖਾਲੀ ਹੱਥ ਦੇਖ ਮੈਂ ਰੋਇਆ, ਲੋਕੀਂ ਸ਼ਗਨ ਮਨਾਉਣ, ਦੇ ਰੁਪਈਏ ਹੱਥ ਮੇਰੇ ਵਿੱਚ ਮੈਨੂੰ ਚੁੱਪ ਕਰਾਉਣ। ਦੇਖ ਤਮਾਸ਼ੇ ਜੱਗ ਦੇ ਮੈਨੂੰ ਆਪਣਾ ਆਪ ਭੁੱਲਿਆ, ਸਾਰੇ ਮੈਨੂੰ ਲੱਗੇ ਆਪਣੇ, ਪੈਸਿਆਂ ਤੇ ਜਾ ਮੈਂ ਡੁੱਲਿਆ। ਮੇਰਾ ਮੇਰਾ ਕਰਦਿਆਂ ਮੈਂ ਵਿੱਚ ਹੋਇਆ ਜਵਾਨ, ਮੈਂ ਮੈਂ ਰਿਹਾ ਮੈਂ ਕਰਦਾ, ਭੁੱਲ ਗਿਆ ਭਗਵਾਨ। ਕਰ ਕਮਾਈ ਦਿਨ ਰਾਤ ਮੈਂ ਚੰਗੀ ਮਾਇਆ ਜੋੜੀ, ਭਰੇ ਖਜ਼ਾਨੇ ਦਿਲ ਨਾ ਭਰਿਆ, ਭਰੇ ਖਜ਼ਾਨੇ ਦਿਲ ਨਾ ਭਰਿਆ, ਫਿਰ ਵੀ ਲੱਗੇ ਮੈਨੂੰ ਥੋੜ੍ਹੀ। ਦਿਨ ਰਾਤ ਮੈਂ ਰਿਹਾ ਕਮਾਉਂਦਾ, ਦਿਨ ਰਾਤ ਮੈਂ ਰਿਹਾ ਕਮਾਉਂਦਾ, ਦਾਨ ਪੁੰਨ ਨਾ ਕਰਿਆ। ਪੰਜ ਵਿਕਾਰਾਂ ਆਦੀ ਹੋਇਆ, ਰੱਬ ਯਾਦ ਨਾ ਕਰਿਆ। ਮੋਹ ਮਾਇਆ ਐਸੀ ਮੱਤ ਮਾਰੀ, ਭੁੱਲਿਆ ਜੱਗ ਤੇ ਆਉਣਾ। ਪੰਜ ਵਿਕਾਰਾਂ ਲਾਈ ਯਾਰੀ, ਕੀ ਸੀ ਕਰਮ ਕਮਾਉਣਾ। ਮੰਦਰ ਮਸਜਿਦ ਮੰਦਰ ਮਸਜਿਦ ਰਾਹੀਂ ਆਏ, ਦੇਖ ਭੋਰਾ ਨਾ ਖੜਿਆ। ਰੱਬ ਦੇ ਦਰ ਤੇ ਜਾਣ ਲਈ ਮੇਰਾ ਭੋਰਾ ਵੀ ਜੀ ਨਾ ਕਰਿਆ। ਹੱਡ ਮਾਸ ਦਾ ਪਿੰਜਰ ਮੇਰਾ, ਜੁਗਤਾਂ ਰਿਹਾ ਬਣਾਉਂਦਾ। ਅੰਦਰ ਦਾ ਸ਼ੈਤਾਨ ਮਨ ਮੇਰਾ, ਅੰਦਰ ਸ਼ੈਤਾਨ ਮਨ ਮੇਰਾ ਆਪਣੀ ਰਿਹਾ ਚਲਾਉਂਦਾ। ਜਦ ਆਈ ਇੱਥੋਂ ਜਾਣ ਦੀ ਵਾਰੀ, ਦੇਖ ਕੇ ਮਨ ਘਬਰਾਇਆ। ਸਾਰੇ ਹੋ ਗਏ ਦੂਰ ਮੇਰੇ ਤੋਂ, ਕੋਈ ਨਾ ਨੇੜੇ ਆਇਆ। ਨਿਕਲ ਪ੍ਰਾਣ ਮੇਰੇ ਫੁੱਲੋਂ ਹੌਲੇ ਹੋਏ, ਨਾਲ ਜਾਣ ਨੂੰ ਕਰਮ ਰਹੇ ਜੋ ਵਿੱਚ ਜਹਾਨ ਸੰਜੋਏ। ਜਦ ਆਇਆ ਸੀ ਵਿੱਚ ਜਹਾਨ ਦੇ, ਤਦ ਸੀ ਮੁੱਠੀ ਬੰਦ, ਜਾਣ ਲੱਗੇ ਵੀ ਕੁਝ ਨਾ ਫੜਿਆ। ਮੈਂ ਜਾਣ ਲੱਗੇ ਵੀ ਕੁਝ ਨਾ ਫੜਿਆ, ਖਾਲੀ ਮੁੱਠੀ ਬੰਦ। ਖਾਲੀ ਹੱਥ ਹੈ ਆਉਣਾ ਜੱਗ ਤੇ, ਖਾਲੀ ਹੱਥ ਹੈ ਜਾਣਾ। ਭਾਵੇਂ ਕਰ ਲੈ ਲੱਖ ਕਮਾਈਆਂ, ਇੱਥੇ ਸਭ ਰਹਿ ਜਾਣਾ। ਜਿਹੜੇ ਸੀ ਜਾਨੋਂ ਪਿਆਰੇ, ਅੱਜ ਉਹ ਵੈਰੀ ਹੋਏ। ਕਰ ਤਿਆਰੀ ਲੈ ਜਾਣ ਲਈ ਮੂਹਰੇ ਆਣ ਖਲੋਏ। ਚੁੱਕ ਸਰੀਰ ਲੈ ਕੇ ਤੁਰ ਪਏ, ਚੁੱਕ ਸਰੀਰ ਲੈ ਕੇ ਤੁਰ ਪਏ, ਇੱਕ ਪਲ ਮੂਲ ਨਾ ਤੱਕਿਆ। ਵਿੱਚ ਸ਼ਮਸ਼ਾਨ ਲੈ ਕੇ ਆਏ, ਰਾਹ ਵਿੱਚ ਵੀ ਨਾ ਰੱਖਿਆ। ਪਾ ਕੇ ਲੱਕੜਾਂ ਸੁੱਕੀਆਂ ਉਹਨਾਂ ਐਸਾ ਲਾਂਬੂ ਲਾਇਆ, ਅੱਗ ਦੇ ਵਿੱਚ ਸਾੜਾ ਸਾੜ ਕੇ ਜਿਸਮ ਭਸਮ ਬਣਾਇਆ। ਮੇਰੀ ਮੇਰੀ ਕਰਦਾ ਸੀ, ਅੱਜ ਮਿੱਟੀ ਹੋ ਗਿਆ ਢੇਰੀ। ਛੱਡ ਜਹਾਨੋਂ ਖਾਲੀ ਤੁਰਿਆ, ਮੇਰੀ ਹੋ ਗਈ ਤੇਰੀ। ਮਰ ਕੇ ਆਈ ਸਮਝ ਮੈਨੂੰ, ਮਰ ਕੇ ਆਈ ਸਮਝ ਮੈਨੂੰ ਇਸ ਜੱਗ ਦੀ ਹੇਰਾ ਫੇਰੀ। ਇੱਥੋਂ ਲੈ ਕੇ ਇੱਥੇ ਛੱਡਣੀ, ਨਾ ਤੇਰੀ ਨਾ ਮੇਰੀ, ਨਾ ਤੇਰੀ ਨਾ ਮੇਰੀ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਤਰਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਅਗਰ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਐਵੇਂ ਹੀ ਪਿਆਰ ਦਿੰਦੇ ਰਹੋ ਜੀ, ਤੁਹਾਡਾ ਭਰੋਸਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।